school ਵੱਲੋਂ ਜਿਹੜੇ ਬੱਚਿਆਂ ਤੋਂ ਜਿਹੜਾ ਮਜ਼ਦੂਰੀ ਦਾ ਕੰਮ ਜਿਹੜਾ ਕਰਾਇਆ ਜਾਂਦਾ, ਉਹਨਾਂ ਤੋਂ ਸੀਮਿੰਟ ਇੱਟਾਂ ਚੁਕਾਉਣ ਦਾ ਜਿਹੜਾ ਕੰਮ ਕਰਾਇਆ ਜਾਂਦਾ।
ਇਨਕੁਆਇਰੀ ਕਰੂੰਗਾ ਔਰ ਸਖਤ ਸ਼ਬਦਾਂ ਦੇ ਵਿੱਚ ਜਾਂ ਇਹਦੀ ਮੈਂ ਨਿੰਦਾ ਵੀ ਕਰੂੰਗਾ ਤੇ ਔਰ ਮੈਂ ਉਸ ਟੀਚਰ ਜਾਂ ਜਿਸ ਅਧਿਆਪਕ ਵੱਲੋਂ ਜਾਂ ਜਿਸ ਮੈਨੇਜਰ ਵੱਲੋਂ ਵੀ ਇਹ ਕਿਸੇ ਵੀ ਪ੍ਰਕਾਰ ਦਾ ਕੰਮ ਕਰਵਾਇਆ ਗਿਆ ਤਾਂ ਪਲੀਜ਼ ਮੈਂ ਉਹ 'ਤੇ ਐਕਸ਼ਨ ਲਵਾਂ।
ਜੀ। ਫੋਟੋਜ਼ ਦੇ ਵਿੱਚ ਬਿਲਕੁਲ ਕਲੀਅਰ ਦਿਖ ਰਿਹਾ ਕਿ ਬੱਚਿਆਂ ਦੇ ਹੱਥ ਦੇ ਵਿੱਚ ਇੱਟਾਂ ਤੇ ਸੀਮਿੰਟ ਦੀਆਂ ਬੋਰੀਆਂ ਨੇ, ਰੇਤਾ ਚੱਕ ਰਹੇ ਨੇ।
ਦੋ ਚਾਰ ਮਿੰਟ ਹੀ ਹੋਏ ਆ, ਮੈਨੂੰ ਵੀ ਪਤਾ ਲੱਗਿਆ, ਬਟ ਮੈਂ ਇਹਦੀ ਇਨਕੁਆਇਰੀ ਕਰਦਾ, ਕਿਤੇ ਜਾਣੇ ਅਣਜਾਣੇ ਵਿੱਚ ਕਿਤੇ ਉਹਦੇ ਤੋਂ ਭੁੱਲ ਹੋ ਗਈ ਹੋਊਗੀ, ਬਟ ਇੱਦਾਂ ਦਾ ਕੰਮ ਕਦੀ ਹੁੰਦਾ ਨਹੀਂ। ਮੈਂ ਖੁਦ ਬਾਹਰ ਬੈਠਾ ਆ।
ਦੱਸੋਗੇ ਕਿ ਕਿੱਥੇ ਕਰਕੇ ਬਿਲਡਿੰਗ ਜਿਹੜੀ ਹੈ ਬਣ ਰਹੀ ਹੈ, ਜਿੱਥੇ ਕਿ ਬੱਚਿਆਂ ਤੋਂ ਜਿਹੜਾ ਕੰਮ ਕਰਵਾਇਆ ਜਾ ਰਿਹਾ ਹੈ?
school ਦੇ ਬੈਕ ਸਾਈਡ ਤੇ ਸਾਈਡ ਤੇ ਬੱਚਿਆਂ ਦੇ ਦੋ ਟੋਇਲਟਸ ਵਾਸ਼ਰੂਮ ਜਿਹੜੇ ਆ ਉਹ ਬਣਾਏ ਜਾ ਰਹੇ ਨੇ।
ਅੱਜ ਅਸੀਂ ਲੁਧਿਆਣਾ ਦੇ jawahar nagar ਸਰਕਾਰੀ school ਦੇ ਵਿੱਚ ਮੌਜੂਦ ਆ। ਤੁਸੀਂ ਤਸਵੀਰਾਂ ਜਿਹੜੀਆਂ ਦੇਖ ਸਕਦੇ ਹੋ, School of Eminence Jawahar Nagar camp Ludhiana, ਜਿੱਥੇ ਕਿ ਇੱਕ ਸੋਸ਼ਲ ਮੀਡੀਆ ਤੇ ਲਗਾਤਾਰ ਹੀ ਜਿਹੜੇ ਫੋਟੋਜ਼ ਤੇ ਜਿਹੜੇ ਨੇ ਵਾਇਰਲ ਹੋ ਰਹੇ ਨੇ ਕਿ ਛੋਟਿਆਂ ਬੱਚਿਆਂ ਤੋਂ ਜਿਹੜਾ ਇਸ school ਦੇ ਵਿੱਚ ਕੰਮ ਕਰਾਇਆ ਜਾ ਰਿਹਾ ਹੈ। ਕਿਤੇ ਨਾ ਕਿਤੇ ਗੱਲ ਜਿਹੜੀ ਕਿੰਨੇ ਕੁ ਸੱਚ ਆ, ਲਗਾਤਾਰ ਹੀ ਆਪਾਂ ਦੇਖ ਰਹੇ ਹਾਂ ਕਿ ਸੋਸ਼ਲ ਮੀਡੀਆ ਤੇ ਜਿਹੜੇ ਫੋਟੋਜ਼ ਨੇ ਵਾਇਰਲ ਹੋ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਜੇਕਰ ਮੈਂ ਇਸ school ਦੀ ਗੱਲ ਕਰਾਂ ਤਾਂ ਇਹ school ਜਿਹੜਾ ਆ ਬਾਰ੍ਹਵੀਂ ਤੱਕ ਆ, ਇੱਥੇ ਜਿਹੜਾ ਹੈ ਬੱਚੇ ਪੜ੍ਹਨ ਲਈ ਆਉਂਦੇ ਨੇ, ਪਰ ਕਿਤੇ ਨਾ ਕਿਤੇ ਜਿਹੜੇ ਫੋਟੋਜ਼ ਜਿਹੜੇ ਨੇ ਦਿਖਾਏ ਜਾ ਰਹੇ ਨੇ, ਜਿਹੜੇ ਇੱਕ ਵੀਡੀਓ ਜਿਹੜੀ ਹੈ ਫੋਟੋਜ਼ ਜਿਹੜੇ ਨੇ ਵਾਇਰਲ ਹੋ ਰਹੇ ਨੇ ਕਿ ਉਹਦੇ ਵਿੱਚ ਸ਼ਰੇਆਮ ਦਿਖਾਇਆ ਜਾ ਰਿਹਾ ਕਿ ਬੱਚੇ ਕਿਸ ਤਰੀਕੇ ਨਾਲ ਜਿਹੜਾ ਰੇਤਾ ਚੁੱਕੇ ਜਿਹੜੇ ਨੇ ਖੜੇ ਨੇ। ਸੋ ਤੁਹਾਨੂੰ ਦੱਸ ਦਈਏ ਕਿ ਇੱਕ ਬੱਚੇ ਨਹੀਂ, ਦੋ ਬੱਚੇ ਨਹੀਂ, ਕਾਫੀ ਤਿੰਨ ਚਾਰ ਬੱਚੇ ਨੇ ਜਿੱਥੇ ਕਿ ਲਗਾਤਾਰ ਹੀ ਇੱਥੇ ਕੰਮ ਕਰਦੇ ਹੋਏ ਜਿਹੜੇ ਨੇ ਨਜ਼ਰ ਆ ਰਹੇ ਨੇ। ਸੋ ਇਸ ਵੇਲੇ ਜਿਹੜਾ ਆਪਾਂ ਲੁਧਿਆਣਾ ਦੇ jawahar nagar ਕੈਂਪ ਵਿੱਚ ਮੌਜੂਦ ਆ, ਜਿੱਥੇ ਕਿ ਤੁਹਾਨੂੰ ਦੱਸ ਦਈਏ ਕਿ ਇੱਥੇ ਇੱਕ ਜਿਹੜੇ ਬੱਚਿਆਂ ਤੋਂ ਜਿਹੜਾ ਇਹ ਕੰਮ ਕਰਾਇਆ ਜਾ ਰਿਹਾ, ਜਿੱਥੇ ਕਿ ਗੱਲ ਕਰ ਰਹੇ school ਦੀ ਤੇ ਬੱਚੇ ਇੱਥੇ ਜਿਹੜੇ ਸਿੱਖਿਆ ਲੈਣ ਆਉਂਦੇ ਨੇ, ਪਰ ਕਿਤੇ ਨਾ ਕਿਤੇ ਜੇਕਰ ਮੈਂ ਇਸ school ਦੀ ਗੱਲ ਕਰਾਂ ਤੇ ਇੱਥੇ ਜਿਹੜਾ ਇੱਕ ਬੱਚਿਆਂ ਦੀ ਸੋਸ਼ਲ ਮੀਡੀਆ ਉੱਤੇ ਜਿਹੜੇ ਲਗਾਤਾਰ ਹੀ ਜਿਹੜੀਆਂ ਨੇ ਫੋਟੋਜ਼ ਵਾਇਰਲ ਹੋ ਰਹੀਆਂ ਨੇ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਛੋਟੇ ਬੱਚੇ ਜਿਹੜੇ ਨੇ school ਦੇ ਛੋਟੇ ਬੱਚੇ ਜਿਹੜੇ ਨੇ ਤੇ ਰੇਤੇ ਦੀਆਂ ਬੋਰੀਆਂ ਲੈ ਕੇ ਖੜੇ ਨੇ। ਸੋ ਤੁਹਾਨੂੰ ਦਿਖਾ ਦੱਸ ਦਈਏ, ਜੇਕਰ ਮੈਂ school ਦੀ ਗੱਲ ਕਰਾਂ ਤਾਂ ਤੁਹਾਨੂੰ ਦੱਸ ਦਈਏ ਕਿ school ਜਿਹੜਾ ਇੱਕ ਸਿੱਖਿਆ ਵਿਭਾਗ ਹੁੰਦਾ, ਇੱਥੇ ਜਿਹੜੇ ਨੇ ਬੱਚੇ ਪੜ੍ਹਨ ਲਈ ਆਉਂਦੇ ਨੇ, ਪਰ ਕਿਤੇ ਨਾ ਕਿਤੇ principal ਵੱਲੋਂ ਜਾਂ ਫਿਰ ਸਟਾਫ ਵੱਲੋਂ ਜਿਹੜਾ ਹੈ ਇਸ ਤਰੀਕੇ ਦਾ ਕੰਮ ਜਿਹੜਾ ਹੈ ਕਰਾਇਆ ਜਾ ਰਿਹਾ ਹੈ। ਹਾਲਾਂਕਿ ਆਪਾਂ principal ਨਾਲ ਵੀ ਗੱਲ ਕਰਾਂਗੇ ਤਾਂ ਸਟਾਫ ਬਾਰੇ ਜ਼ਰੂਰ ਗੱਲ ਕਰਾਂਗੇ ਕਿ ਕਿਸ ਤਰੀਕੇ ਨਾਲ ਬੱਚਿਆਂ ਨਾਲ ਜਿਹੜਾ ਪੇਸ਼ ਹੁੰਦੇ ਨੇ। ਇਸ ਦੇ ਨਾਲ ਨਾਲ ਤੁਹਾਨੂੰ ਦੱਸ ਦਈਏ ਕਿ ਬੱਚਿਆਂ ਨਾਲ ਉਹ ਕੰਮ ਕਰਵਾਇਆ ਜਾ ਰਿਹਾ ਹੈ ਕਿ ਨਹੀਂ ਕਰਵਾਇਆ ਜਾ ਰਿਹਾ, ਇਹ ਵੀ ਗੱਲ ਦੀ ਜਿਹੜੀ ਪੁਸ਼ਟੀ ਤੁਹਾਡੇ ਤੱਕ ਜ਼ਰੂਰ ਕਰਾਂਗੇ। ਇੱਕ ਵੀਡੀਓ ਤੇ ਫੋਟੋਜ਼ ਜਿਹੜੇ ਨੇ ਸੋਸ਼ਲ ਮੀਡੀਆ ਤੇ ਲਗਾਤਾਰ ਹੀ ਵਾਇਰਲ ਹੋ ਰਹੇ ਨੇ ਕਿ school ਵੱਲੋਂ ਜਿਹੜੇ ਬੱਚਿਆਂ ਤੋਂ ਜਿਹੜਾ ਮਜ਼ਦੂਰੀ ਦਾ ਕੰਮ ਜਿਹੜਾ ਕਰਾਇਆ ਜਾਂਦਾ, ਉਹਨਾਂ ਤੋਂ ਸੀਮਿੰਟ ਇੱਟਾਂ ਚੁਕਾਉਣ ਦਾ ਜਿਹੜਾ ਕੰਮ ਕਰਾਇਆ ਜਾਂਦਾ। ਸੋ ਅੱਜ ਅਸੀਂ ਸਾਡੇ ਨਾਲ ਜਿਹੜੇ ਨੇ ਇਸ school ਦੇ principal ਕੁਲਦੀਪ ਸਿੰਘ ਜੀ ਮੌਜੂਦ ਨੇ, ਆਪਾਂ ਇਹਨਾਂ ਨਾਲ ਗੱਲ ਕਰਾਂਗੇ ਕਿ ਗੱਲ ਕਿੰਨੇ ਕੁ ਸੱਚ ਹੈ, ਕਿਉਂਕਿ ਲਗਾਤਾਰ ਹੀ ਵੀਡੀਓਜ਼ ਤੇ ਫੋਟੋ ਜਿਹੜੇ ਨੇ ਵਾਇਰਲ ਹੁੰਦੇ ਹੋਏ ਨਜ਼ਰ ਆਏ। ਸਰ
ਸਤਿ ਸ਼੍ਰੀ ਅਕਾਲ, ਮੈਂ principal Kuldeep Singh, School of Eminence Jawahar Nagar school ਤੋਂ।
ਜੀ।
ਤੇ ਇਹ ਫੋਟੋਗ੍ਰਾਫ ਮੇਰੇ ਕੋਲ ਹੁਣੀ ਜਸਟ ਪੰਜ ਕੁ ਮਿੰਟ ਪਹਿਲਾਂ ਹੀ ਕਿਸੇ ਪੱਤਰਕਾਰ ਵੱਲੋਂ ਹੀ ਭੇਜੀਆਂ ਗਈਆਂ।
ਤੇ ਬਟ ਮੈਂ ਇਹਦੀ ਇਨਕੁਆਇਰੀ ਕਰਦਾ, ਬਟ ਇੱਦਾਂ ਦਾ ਕੋਈ ਇਸ਼ੂ ਨਹੀਂ ਹੈ। ਸਾਡੇ school ਦੇ ਵਿੱਚ ਬੱਚਿਆਂ ਤੋਂ ਕਿਸੇ ਵੀ ਪ੍ਰਕਾਰ ਦਾ ਕੋਈ ਕੰਮ ਨਹੀਂ ਕਰਵਾਇਆ ਜਾਂਦਾ, ਬਟ ਫੋਟੋਗ੍ਰਾਫ ਤੋਂ ਲੱਗਦਾ ਕਿ ਹਾਂ ਕੋਈ ਨਾ ਕੋਈ ਕਿਸੇ ਤੋਂ ਮਿਸਟੇਕ ਹੋਈ ਆ। ਇਨਕੁਆਇਰੀ ਕਰੂੰਗਾ ਔਰ ਸਖਤ ਸ਼ਬਦਾਂ ਦੇ ਵਿੱਚ ਜਾਂ ਇਹਦੀ ਮੈਂ ਨਿੰਦਾ ਵੀ ਕਰੂੰਗਾ ਤੇ ਔਰ ਮੈਂ ਉਸ ਟੀਚਰ ਜਾਂ ਜਿਸ ਅਧਿਆਪਕ ਵੱਲੋਂ ਜਾਂ ਜਿਸ ਜਿਸ school ਕੈਂਪਸ ਮੈਨੇਜਰ ਵੱਲੋਂ ਵੀ ਇਹ ਕਿਸੇ ਵੀ ਪ੍ਰਕਾਰ ਦਾ ਕੰਮ ਕਰਵਾਇਆ ਗਿਆ ਤਾਂ ਪਲੀਜ਼ ਮੈਂ ਉਹ 'ਤੇ ਐਕਸ਼ਨ ਲਊ।
ਜੀ। ਫੋਟੋਜ਼ ਦੇ ਵਿੱਚ ਬਿਲਕੁਲ ਕਲੀਅਰ ਦਿਖ ਰਿਹਾ ਕਿ ਬੱਚਿਆਂ ਦੇ ਹੱਥ ਦੇ ਵਿੱਚ ਇੱਟਾਂ ਤੇ ਸੀਮੈਂਟ ਦੀਆਂ ਬੋਰੀਆਂ ਨੇ, ਰੇਤਾ ਚੱਕ ਰਹੇ ਨੇ, ਛੋਟੇ ਛੋਟੇ ਬੱਚੇ ਨੇ। ਦੱਸੋ ਦੱਸੋਗੇ ਉਹ ਬੱਚੇ ਮਤਲਬ ਕਿ ਕਿੱਧਰ ਦੇ ਸੀਗੇ?
ਨਹੀਂ
ਕਿਉਂਕਿ ਤੁਹਾਡੇ ਕਿਤੇ ਨਾ ਕਿਤੇ ਪੂਰੇ school ਦੇ ਬੱਚੇ, ਟੀਚਰਾਂ ਨੂੰ ਤਾਂ ਪਤਾ ਹੀ ਹੋਣ ਲੱਗਿਆ ਹੋਣਾ।
ਤਾਂ ਤਾਂ ਨਹੀਂ ਦਿਖਾਈ ਦਿੰਦੀਆਂ, ਰੇਤਾ ਜ਼ਰੂਰ ਚੱਕਦੇ ਦਿਖਾਈ ਦਿੱਤੇ ਗਏ ਆ ਅਤੇ ਲੇਬਰ ਵੀ ਉਹਨਾਂ ਦੇ ਨਾਲ ਲੱਗੀ ਆ ਅਤੇ ਬਟ ਜਸਟ ਹਜੇ ਦੋ ਚਾਰ ਮਿੰਟ ਹੀ ਹੋਏ ਆ ਮੈਨੂੰ ਵੀ ਪਤਾ ਲੱਗਿਆ, ਬਟ ਮੈਂ ਇਹਦੀ ਇਨਕੁਆਇਰੀ ਕਰਦਾ ਅਤੇ ਪਲੀਜ਼ ਪਲੀਜ਼ ਕਿਆ ਤੋਂ ਵੀ ਮੈਂ ਉਹਦੇ 'ਤੇ ਐਕਸ਼ਨ ਲੈਂਦਾ।
ਹੂੰ ਸਰ, ਦੱਸੋਗੇ ਕਿ ਕਿੱਥੇ ਕਰਕੇ ਬਿਲਡਿੰਗ ਜਿਹੜੀ ਹੈ ਬਣ ਰਹੀ ਹੈ ਜਿੱਥੇ ਕਿ ਬੱਚਿਆਂ ਤੋਂ ਜਿਹੜਾ ਕੰਮ ਕਰਵਾਇਆ ਜਾ ਰਿਹਾ ਹੈ?
ਨਹੀਂ, ਬੱਚਿਆਂ ਤੋਂ ਕੋਈ ਕੰਮ ਨਹੀਂ ਕਰਵਾਇਆ ਜਾਂਦਾ। school ਦੇ ਵਿੱਚ ਲੇਬਰ ਲੱਗੀ ਹੋਈ ਆ ਅਤੇ school ਦੀ ਬੈਕ ਸਾਈਡ 'ਤੇ ਸਾਈਡ 'ਤੇ ਬੱਚਿਆਂ ਦੇ ਦੋ ਟੋਇਲਟਸ ਵਾਸ਼ਰੂਮ ਜਿਹੜੇ ਆ ਉਹ ਬਣਾਏ ਜਾ ਰਹੇ ਨੇ, ਤਾਂ ਉੱਥੇ ਲੇਬਰ ਬਕਾਇਦਾ ਪ੍ਰੋਪਰ ਲੱਗੀ ਹੋਈ ਆ।
ਹੂੰ ਸਰ, ਤੁਹਾਨੂੰ ਕਦੋਂ ਪਤਾ ਲੱਗਿਆ ਕਿ ਫੋਟੋਜ਼ ਜਿਹੜੀਆਂ ਨੇ ਵਾਇਰਲ ਹੋ ਰਹੀਆਂ ਨੇ ਤੁਹਾਡੇ school ਦੀਆਂ, ਜਿੱਥੇ ਕਿ ਛੋਟੇ ਛੋਟੇ ਬੱਚੇ ਤੋਂ ਜਿਹੜਾ ਕੰਮ ਕਰਾਇਆ ਜਾ ਰਿਹਾ ਹੈ?
ਨਹੀਂ, ਕਿਤੇ ਕੰਮ ਨਹੀਂ ਕਰਵਾਇਆ ਜਾ ਰਿਹਾ। ਮੈਂ ਬਾਹਰ ਹੀ ਗਰਾਊਂਡ ਦੇ ਵਿੱਚ ਬੈਠਾ ਆ।
ਹੂੰ
ਕਿਤੇ ਇੱਕ ਅੱਧਾ ਮਿੰਟ ਕਿਤੇ ਜਿਹੜੀਆਂ ਫੋਟੋਗ੍ਰਾਫ ਤੋਂ ਮਹਿਸੂਸ ਆ, ਜਸਟ ਮੈਨੂੰ ਹੁਣੇ ਹੀ ਪਤਾ ਲੱਗਿਆ, ਫੋਟੋਗ੍ਰਾਫ ਦੇਖ ਕੇ ਹੀ ਪਤਾ ਲੱਗਿਆ ਅਤੇ ਜਸਟ ਬਸ ਹੁਣੇ ਹੀ ਪਤਾ ਲੱਗਿਆ, ਬਟ ਮੈਂ ਸਾਰੇ ਬਾਹਰ ਹੀ ਬੈਠਾ ਹੋਇਆ।
ਹੂੰ ਹੂੰ
ਦੇਖ, ਤੁਸੀਂ ਵੀ ਦੇਖ ਸਕਦੇ ਹੋ, ਕਿਸੇ ਪਾਸੇ ਕੋਈ ਬੱਚਾ ਜਿਹੜਾ ਉਹ ਕਿਤੇ ਕੰਮ ਨਹੀਂ ਕਰਦਾ।
ਹੂੰ ਪਰ ਤੁਹਾਨੂੰ ਪਤਾ ਤਾਂ ਹੋਊਗਾ ਕਿ ਕਿਹੜੀ ਕਲਾਸ ਦੇ ਬੱਚੇ ਨੇ, ਕੀ ਕੰਮ ਕਰ ਰਹੇ ਨੇ।
ਹਾਂ,
ਤੁਸੀਂ ਉਹਨਾਂ ਤੋਂ ਪੁੱਛਣ ਦੀ ਕੋਸ਼ਿਸ਼ ਕੀਤੀ ਹੈ ਕਿ ਤੁਸੀਂ ਕਦੋਂ ਕੰਮ ਕੀਤਾ ਹੈ ਤੇ ਤੁਹਾਡੀਆਂ ਫੋਟੋ ਜਿਹੜੀਆਂ ਨੇ ਕਿਹਨੇ ਕਲਿੱਕ ਕੀਤੀਆਂ ਨੇ?
ਹਜੇ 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 ਇੱਕ ਪਾਸੇ ਫੋਟੋ ਦਿਖਦਾ, ਦੂਸਰੇ ਪਾਸੇ ਤੁਸੀਂ ਆ ਗਏ ਆ, ਅਤੇ ਮੈਂ ਦੇਖਦਾ, ਟਰੇਸ ਕਰਦਾ ਕਿਹੜੇ ਬੱਚੇ ਆ ਅਤੇ ਬੱਚਿਆਂ ਨੂੰ ਵੀ ਪੁੱਛੂੰਗਾ ਅਤੇ ਬੰਦੇ ਜਿਹਨੇ ਕੰਮ ਕਰਵਾਇਆ ਉਹਨੂੰ ਵੀ ਲਊਂਗਾ ਕਿ ਵੀ ਹਾਂ ਵੀ ਅੱਗੇ ਤੋਂ ਇਹੋ ਜਿਹੀ ਗਲਤੀ ਜਿਹੜੀ ਆ ਉਹ ਨਹੀਂ ਹੋਣੀ ਚਾਹੀਦੀ।
ਹਾਂ। ਜੇਕਰ ਸਰ ਇਹ ਗੱਲ ਸੱਚ ਹੈ ਤੇ ਬੱਚਿਆਂ ਤੋਂ ਕੰਮ ਕਰਾਇਆ ਜਾ ਰਿਹਾ ਹੈ, ਕੀ ਤੁਸੀਂ ਸਟ੍ਰਿਕਟ ਜਿਹੜਾ ਐਕਸ਼ਨ ਲਓਗੇ? ਕੀ ਉਹਨਾਂ ਦੇ ਖਿਲਾਫ ਜਿਹੜੀ ਤੁਸੀਂ ਕਾਰਵਾਈ, ਜਿਹੜੀ ਟੀਚਰ ਦੇ ਖਿਲਾਫ ਜਾਂ ਫਿਰ ਕਿਸੇ ਵੀ ਅ, ਵੱਲੋਂ ਜਿਹੜੇ ਬੱਚੇ ਤੋਂ ਕੰਮ ਕਰਾਇਆ ਜਾ ਰਿਹਾ, ਕੀ ਕੁਝ ਕਰੋਗੇ?
ਨਹੀਂ, ਮੈਂ ਐਕਸ਼ਨ ਲਊਂਗਾ, ਠੀਕ ਹੈ।
ਹੂੰ
ਬਿਲਕੁਲ ਨਹੀਂ ਇੱਦਾਂ ਦਾ ਕੰਮ ਹੁੰਦਾ ਨਾ ਹੋ ਹੁੰਦਾ ਹੀ ਹੈ, ਠੀਕ ਹੈ ਨਾ।
ਹੂੰ
ਕਿਤੇ ਜਾਣੇ ਅਣਜਾਣੇ ਵਿੱਚ ਕਿਤੇ ਉਹਦੇ ਤੋਂ ਭੁੱਲ ਹੋ ਗਈ ਹੋਊਗੀ, ਬਟ ਇੱਦਾਂ ਦਾ ਕੰਮ ਕਦੀ ਹੁੰਦਾ ਨਹੀਂ। ਮੈਂ ਖੁਦ ਬਾਹਰ ਬੈਠਾ ਹਾਂ।
ਕਿ ਕਿਸ ਤਰੀਕੇ ਦੀ ਕਾਰਵਾਈ ਜਿਹੜੀ ਹੈ ਤੁਹਾਡੇ ਵੱਲੋਂ ਹੋਊਗੀ ਜੇ ਗੱਲ ਸੱਚ ਨਿਕਲਦੀ ਹੈ ਤੇ ਬੱਚੇ ਜਿਹੜੇ ਨੇ ਮ- ਇੱਥੇ ਰੇਤਾ ਰੇਤਾ ਤੇ ਸੀਮੈਂਟ ਦਾ ਜਿਹੜੇ ਜਿਹੜੇ ਚੱਕੀ ਖੜੇ ਨੇ, ਉਹਨਾਂ ਦੇ ਖਿਲਾਫ ਜਿਹੜੇ ਕਿ ਕੀ ਕਾਰਵਾਈ ਜਿਹੜੀ ਕਰੋਗੇ ਟੀਚਰਸ ਦੇ ਖਿਲਾਫ?
ਮੇਰੇ ਹੱਥ ਜਿੰਨੀਆਂ ਕੁ ਪਾਵਰਾਂ ਹੋ ਗਈਆਂ, ਜਿਸ ਤਰੀਕੇ ਨਾਲ ਮੈਂ ਦੇਖੂੰਗਾ ਕਿ ਉਹਨੇ ਕਿੰਨੀ ਕੁ ਗਲਤੀ ਕੀਤੀ ਆ, ਉਹਦੇ ਹਿਸਾਬ ਨਾਲ ਜ਼ਰੂਰ ਉਹ 'ਤੇ ਕਾਰਵਾਈ ਕਰੂੰਗਾ।
ਬਿਲਕੁਲ। ਤੇ ਦੱਸ ਸਕਦੇ ਹੋ ਕਿ ਜਿਹੜੇ ਬੱਚੇ ਹੈ ਕਿਹੜੀ ਕਲਾਸ ਤੱਕ ਦਾ ਜਿਹੜਾ ਅੰਦਾਜ਼ਾ ਲਾਇਆ ਜਾ ਰਿਹਾ ਕਿ ਕਿਹੜੀ ਕਲਾਸ ਦੇ ਜਿਹੜੇ ਬੱਚੇ ਹੋਣਗੇ?
Thank you.
ਬੱਚੇ ਮੈਨੂੰ ਲੱਗਦਾ ਗਿਆਰ੍ਹਵੀਂ ਬਾਰ੍ਹਵੀਂ ਦੇ ਹੋਊਗੇ ਜਾਂ ਗਿਆਰ੍ਹਵੀਂ ਬਾਰ੍ਹਵੀਂ ਲੱਗਦੀ ਹੈ ਮੈਨੂੰ।
ਹੂੰ ਵੈਸੇ ਤੁਸੀਂ ਟੀਚਰ ਨਾਲ ਬਿਠਾ ਕੇ ਮੀਟਿੰਗ ਕਰਨ ਦੀ ਕੋਸ਼ਿਸ਼ ਕੀਤੀ ਹੈ, ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਇਸ ਤਰੀਕੇ ਨਾਲ?
ਹਜੇ ਪਰ ਟਾਈਮ ਹਜੇ ਮੌਕਾ ਹੀ ਨਹੀਂ ਮਿਲਿਆ। ਜਸਟ ਇੱਧਰੋਂ ਤੁਸੀਂ ਆ ਗਏ, ਇੱਧਰੋਂ ਫੋਟੋਗ੍ਰਾਫ ਮੈਂ ਦਿਖਦਾ ਪਿਆ ਬਸ।